ਲਓ ਦੋਸਤੋ, 7 ਬੈਗ ਆਪਣੇ ਹੋਰ ਤਿਆਰ ਹੋ ਗਏ, ਮਿੱਟੀ ਤਿਆਰ ਹੋ ਗਈ। ਤਿੰਨ ਤਰ੍ਹਾਂ ਦੀ ਮਿੱਟੀ ਹੋ ਗਈ ਇਹ, ਕਾਲੀ ਮਿੱਟੀ ਜਿਵੇਂ ਟੋਭੇ ਵਾਲੀ ਮਿੱਟੀ ਹੁੰਦੀ ਆ ਉਹ, ਇੱਕ ਲਾਲ ਮਿੱਟੀ ਵਾਹਣ ਦੀ ਅਤੇ ਰੇਤਲੀ ਮਿੱਟੀ, ਪੀਲੀ ਮਿੱਟੀ। ਰੇਤਲੀ ਮਿੱਟੀ ਇਹਨੂੰ ਜੰਮਣ ਨਹੀਂ ਦੇਊਗੀ ਮਿੱਟੀ ਨੂੰ ਆਪਸ 'ਚ। ਜਦੋਂ ਜੰਮ ਜਾਂਦੀ ਹੈ, ਫਿਰ ਇਹਦੇ 'ਚ ਗਰੋਥ ਰੁਕ ਜਾਂਦੀ ਹੈ ਪੌਦਿਆਂ ਦੀ। ਅਤੇ ਇਹਦੇ ਵਿੱਚ ਪਊਗਾ ਹੁਣ ਵਰਮੀ ਕੰਪੋਸਟ, ਜਿਹੜੀ ਆਪਾਂ ਸਪੈਸ਼ਲ ਲਿਆਂਦੀ ਹੈ, ਕਿੱਲੋ ਕਿਲੋ ਦੀ ਪੈਕਿੰਗ ਹੈ ਇਹ। ਇਹ ਤਕਰੀਬਨ ਇੱਕ ਇਹਦੇ ਵਿੱਚ ਗਰੋ ਬੈਗ ਦੇ ਵਿੱਚ ਇੱਕ ਪੈਕਟ ਆ ਜਾਊਗਾ। ਦੇਖਦੇ ਹਾਂ ਜੇ ਨਾ ਹੋ ਸਕਦਾ ਦੋ ਵੀ ਪਾ ਦਈਏ ਆਪਾਂ, ਫਿਲਹਾਲ ਇੱਕ ਇੱਕ ਪਾਵਾਂਗੇ। ਜਿੰਨੇ 7 ਗਰੋ ਬੈਗ ਨੇ ਅਤੇ 7 ਪੈਕਟ ਕਿੱਲੋ ਕਿੱਲੋ ਦੇ ਵਰਮੀ ਕੰਪੋਸਟ ਦੇ ਨੇ, ਤਿੰਨ ਤਰ੍ਹਾਂ ਦੀ ਮਿੱਟੀ ਹੋਊਗੀ ਇਹਦੇ ਵਿੱਚ ਬੀਜਦੇ ਹਾਂ। ਫਿਰ ਉਸ ਤੋਂ ਬਾਅਦ ਇਹ 'ਚ ਲਾਵਾਂਗੇ ਆਪਾਂ ਮਿਰਚਾਂ ਦੇ ਪੌਦੇ ਅਤੇ ਭਰਿੰਡੀਆਂ। ਸੋ ਇਹ ਵੀ ਤੁਸੀਂ ਆਪਣੇ ਘਰ ਦੇ ਹੋਏ ਵਿੱਚ ਰੱਖ ਸਕਦੇ ਹੋ, ਛੱਤ ਦੇ ਉੱਪਰ ਰੱਖ ਸਕਦੇ ਹੋ, ਕਿਉਂਕਿ ਇਹਨਾਂ ਦਾ ਵਜਨ ਬਿਲਕੁਲ ਹਲਕਾ ਹੁੰਦਾ ਅਤੇ ਲਾਈਫ ਇਹਨਾਂ ਦੀ ਹੁੰਦੀ ਹੈ 5 ਤੋਂ 6 ਸਾਲ, 7 ਸਾਲ ਕੱਟ ਜਾਂਦੇ ਨੇ ਇਹ, ਕੋਈ ਦਿੱਕਤ ਨਹੀਂ। ਜਦੋਂ ਫਰਸ਼ 'ਤੇ ਤੁਸੀਂ ਰੱਖਣਾ, ਫਰਸ਼ ਦੇ ਨੀਚੇ ਇਹਦੇ ਤੁਸੀਂ ਥਰਮੋਕੋਲ, ਮੈਂ ਥਰਮੋਕੋਲ ਰੱਖੂੰਗਾ, ਥਰਮੋਕੋਲ ਵੀ ਰੱਖ ਸਕਦੇ ਹੋ, ਲੱਕੜ ਦੀ ਫੱਟੀ ਰੱਖ ਸਕਦੇ ਹੋ ਜਾਂ ਇੱਦਾਂ ਚੀਜ਼ ਰੱਖ ਸਕਦੇ ਹੋ ਵੀ ਇਹਦੇ ਜਿਹੜਾ ਫਰਸ਼ ਦਾ ਸੇਕ ਹੈ ਉਹ ਗਰੋ ਬੈਗ ਨੂੰ ਨਾ ਮਿਲੇ। ਸੋ ਉਹਦੇ ਨਾਲ ਕਰਕੇ ਇਹਦਾ ਛੇਤੀ ਖਰਾਬ ਵੀ ਹੋ ਜਾਂਦਾ ਅਤੇ ਇਹਦੀ ਗਰੋਥ ਵੀ ਰੁਕ ਜਾਂਦੀ ਹੈ ਜਦੋਂ ਇਹਨੂੰ ਥੱਲੋਂ ਸੇਕ ਪੈਂਦਾ ਤਾਂ। ਅਤੇ ਹੁਣ ਜਿਹੜੇ ਇਹ ਚੀਜ਼ਾਂ ਨੇ ਅਤੇ ਉਹ ਇੱਕ ਵੀਡੀਓ ਤੁਸੀਂ ਉਹ ਦੇਖ ਸਕਦੇ ਹੋ, ਉਹਦਾ ਲਿੰਕ ਜੇ ਮੈਂ ਜਿਹੜਾ ਹੋਊਗਾ ਉਹ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ ਜਾਂ ਪਹਿਲੇ ਕਮੈਂਟ ਬਾਕਸ ਦੇ ਵਿੱਚ ਮਿਲ ਜੂ ਤੁਹਾਨੂੰ। ਅਤੇ ਜਿਹਦੇ ਵਿੱਚ ਆਪਾਂ ਘਰ ਦੇ ਵਿੱਚ ਖਾਦ ਤਿਆਰ ਕਰਦੇ ਹਾਂ, ਉੱਥੇ ਇਹਦੀ ਉਹ ਵੀ ਇਹਦੇ ਵਿੱਚ ਮਿਲਾਵਾਂਗੇ। ਉਹ ਥੋੜ੍ਹੀ ਜਿਹੀ ਮੇਰੇ ਕੋਲ ਪਈ ਹੈ ਕੁਆਂਟਿਟੀ, ਮੇਰੇ ਕੋਲ 3-4 ਕਿੱਲੋ ਬਚੀ ਪਈ ਹੈ, ਉਹ ਪਾਵਾਂਗੇ ਅਤੇ ਉਹ ਹੋਰ ਤਿਆਰ ਹੋ ਰਹੀ ਹੈ। ਉਹ ਕਿਵੇਂ ਤੁਸੀਂ ਤਿਆਰ ਕਰ ਸਕਦੇ ਹੋ ਘਰ ਦੇ ਵਿੱਚ ਕੂੜੇ ਤੋਂ, ਆਪਣੇ ਛਿਲਕੇ ਛੁਲਕਿਆਂ ਤੋਂ ਕਿਵੇਂ ਤਿਆਰ ਕਰ ਸਕਦੇ ਹੋ, ਉਹ ਵੀਡੀਓ ਤੁਸੀਂ ਦੇਖਣ ਲਈ ਡਿਸਕ੍ਰਿਪਸ਼ਨ ਦੇ ਵਿੱਚ ਜਿਹੜਾ ਲਿੰਕ ਹੈ ਉਹਦੇ 'ਤੇ ਕਲਿੱਕ ਕਰ ਸਕਦੇ ਹੋ। ਸੋ ਦੋਸਤੋ, ਹੁਣ ਆਪਾਂ ਬਸ ਇਹਨੂੰ ਮਿੱਟੀ ਤਿਆਰ ਕਰ ਲਈ, ਮਿਕਸ ਕਰ ਲਈ। ਤਿੰਨੇ ਤਰ੍ਹਾਂ ਦੀ ਮਿੱਟੀ ਹੈ, ਜਿਹਦੇ ਵਿੱਚ ਡਲੇ ਸੀ ਉਹ ਆਪਾਂ ਪਹਿਲਾਂ ਪਾਤੇ ਇਹਦੇ ਵਿੱਚ, ਥੋੜ੍ਹੀ ਥੋੜ੍ਹੀ ਮਿੱਟੀ ਪਾਈ, ਇਹਦੇ 'ਚ ਡਲੇ ਨੇ, ਉਹ ਡਲੇ ਨੀਚੇ ਆ ਗਏ। ਅਤੇ ਸੁੱਕਾ ਇਹਦੇ 'ਚ ਪਾਇਆ ਗੋਹਾ ਆਪਾਂ ਨੇ, ਜਿਹੜਾ ਰੂੜੀ ਦਾ ਰੇਹ ਹੁੰਦਾ ਉਹ ਸੁੱਕਾ, ਜਿਵੇਂ ਪਾਥੀ ਭੋਰ ਕੇ ਪਾ ਸਕਦੇ ਹੋ ਤੁਸੀਂ, ਪਾਥੀਆਂ ਪਾ ਸਕਦੇ ਹੋ ਇਹਦੇ 'ਚ ਭੋਰ ਕੇ ਦੋ ਚਾਰ, ਹੈ ਨਾ। ਅਤੇ ਉਸ ਤੋਂ ਇਲਾਵਾ ਜੇ ਤੁਹਾਨੂੰ ਵੈਸੇ ਉਹ ਚੂਰ ਭੂਰ ਮਿਲ ਜਾਂਦੀ ਹੈ, ਜਿੱਥੇ ਇਹ ਪਾਥੀਆਂ ਪੱਥਦੇ ਹਾਂ ਆਪਾਂ, ਉੱਥੋਂ ਚੂਰ ਭੂਰ ਮਿਲ ਜਾਂਦੀ ਹੈ, ਉਹ ਤੁਸੀਂ ਪਾ ਸਕਦੇ ਹੋ। ਉਹਦੇ ਨਾਲ ਆਪਾਂ ਇਹਦੇ 'ਚ ਮਕਸਦ, ਮੇਨ ਮਕਸਦ ਕੀ ਹੈ ਵੀ ਇਹ ਮਿੱਟੀ ਜੰਮਣੀ ਨਹੀਂ ਚਾਹੀਦੀ ਅਤੇ ਇਹਨੂੰ ਜਿਹੜਾ ਪੂਰੇ ਤੱਤ ਜਿਹੜੇ ਪੌਦੇ ਨੂੰ ਮਿਲਦੇ ਰਹਿਣ। ਸੋ ਕਰਦੇ ਹਾਂ ਦੋਸਤੋ ਤਿਆਰ। ਹਨੇਰਾ ਹੋ ਰਿਹਾ, ਸੂਰਜ ਛਿਪ ਗਿਆ ਅਤੇ ਲੇਟ ਹੋ ਗਏ। ਅਤੇ ਜੇ ਤੁਸੀਂ ਵਰਮੀ ਕੰਪੋਸਟ ਖਰੀਦਣੀ ਹੈ, ਇਹਦਾ ਕੰਟੈਕਟ ਨੰਬਰ ਵੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂ ਤੁਹਾਨੂੰ। ਉਹ ਤੁਸੀਂ ਵਰਮੀ ਕੰਪੋਸਟ ਔਨ ਆਰਡਰ ਵੀ ਆਪਣਾ ਤੁਸੀਂ ਆਰਡਰ ਕਰਕੇ ਮੰਗਵਾ ਸਕਦੇ ਹੋ, ਠੀਕ ਹੈ ਜੀ, ਉਹ ਵੀ ਤੁਹਾਨੂੰ ਮਿਲ ਜੂਗਾ। ਅਤੇ ਹੋਰ ਕੋਈ ਸਵਾਲ ਹੋਵੇ ਤੁਹਾਡਾ, ਗਰੋ ਬੈਗ ਕਿੱਥੋਂ ਲੈਣੇ ਨੇ, ਉਹਦਾ ਲਿੰਕ ਵੀ ਤੁਹਾਨੂੰ ਦੇ ਦਾਂਗੇ, ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ। ਤੋ ਆਪਦੇ ਘਰ ਦੇ ਵਿੱਚ ਆਪਦੇ ਖਾਣ ਜੋਗੀਆਂ ਸਬਜ਼ੀਆਂ ਜ਼ਰੂਰ ਉਗਾਓ। ਇਹ ਸਿਰਫ ਹਫ਼ਤੇ ਦੇ ਵਿੱਚ ਤੁਸੀਂ ਇੱਕ ਦਿਨ ਦੇ ਵਿੱਚ ਮਿਹਨਤ ਕਰਨੀ ਹੈ, ਇੱਕ ਵਾਰ ਇਹਨੂੰ ਮਿਹਨਤ ਕਰਨੀ ਹੈ ਗਰੋ ਬੈਗ ਤਿਆਰ ਕਰਨ ਦੇ ਵੇਲੇ। ਉਸ ਤੋਂ ਬਾਅਦ ਹਲਕਾ ਫੁਲਕਾ ਇਹਦਾ ਮੰਨ ਲਓ ਜਿਵੇਂ ਆਪਾਂ ਸਰਵਿਸ ਕਹਿ ਲਓ ਜਾਂ ਥੋੜ੍ਹਾ ਮੋਟਾ ਇਹਨੂੰ ਦੇਖਭਾਲ ਇਹਦੀ ਕਰਨੀ ਹੁੰਦੀ ਹੈ ਅਤੇ ਘਰ ਦੀਆਂ ਔਰਗੈਨਿਕ ਸਬਜ਼ੀਆਂ ਤੁਸੀਂ ਉਗਾ ਸਕਦੇ ਹੋ ਅਤੇ ਖਾ ਸਕਦੇ ਹੋ। ਧੰਨਵਾਦ ਵੀਡੀਓ ਦੇਖਣ ਲਈ ਇੱਥੋਂ ਤੱਕ, ਅਤੇ ਹੋਰ ਕੋਈ ਚੈਨਲ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰ ਲਿਓ ਅਤੇ ਜੇ ਦੇਖ ਰਹੇ ਹੋ ਇਹ ਪੇਜ 'ਤੇ ਵੀਡੀਓ ਤਾਂ ਪੇਜ ਨੂੰ ਕਰ ਲਿਓ ਫੋਲੋ। ਠੀਕ ਹੈ ਜੀ, ਧੰਨਵਾਦ ਜੀ ਇੱਥੋਂ ਤੱਕ ਵੀਡੀਓ ਦੇਖਣ ਲਈ। ਹੋਰ ਵੀਡੀਓ ਦੇਖਣ ਲਈ ਤੁਸੀਂ ਪੇਜ ਫੋਲੋ ਕਰ ਲਿਓ।